ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਹੈ ਕਕਾਰਾਂ ਦੇ ਸੰਬੰਧ ਵਿੱਚ ਤੇ ਕਿਰਦਾਰ ਦੇ ਸੰਬੰਧ ਵਿੱਚ। ਵੇਖਣ ਵਿੱਚ ਇਹ ਆਇਆ ਵੀ ਜਿੰਨਾ ਪਖੰਡੀ ਟੋਲਾ ਹੈ, ਉਹ ਤਕਰੀਬਨ ਤਕਰੀਬਨ ਪਹਿਰਾਵੇ ਦੇ ਉੱਤੇ ਜ਼ੋਰ ਦਿੰਦੇ ਨੇ, ਕਿਰਦਾਰ ਦੇ ਉੱਤੇ ਘੱਟ ਆ। ਕਿਉਂਕਿ ਕਿਰਦਾਰ ਨੂੰ ਘੜਨਾ, ਅੰਦਰ ਨੂੰ ਤਰਾਸ਼ਣਾ, ਅੰਦਰ ਨੂੰ ਸਵਾਰਨਾ, ਅੰਦਰ ਨੂੰ ਇੱਕ ਤਸਵੀਰ ਦਾ ਰੂਪ ਦੇਣਾ, ਇਹ ਔਖਾ ਹੈ। ਪਰ ਬਾਹਰੋਂ ਆਪਣੇ ਆਪ ਨੂੰ ਤਰਾਸ਼ਣ ਦੀ ਲੋੜ ਕੋਈ ਨਹੀਂ। ਕੱਪੜੇ ਪਾਏ, ਜਿਨ੍ਹਾਂ ਕੱਪੜਿਆਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਬਣਿਆ ਹੁੰਦਾ ਹੈ, ਉਵੇਂ ਦਾ ਪਹਿਰਾਵਾ ਬਣਾ ਲਿਆ, ਪੱਗ ਬਣਾ ਲਈ, ਲੋਕਾਂ ਨੇ ਮੱਥੇ ਟੇਕਣੇ ਸ਼ੁਰੂ ਕਰ ਦਿੱਤੇ ਨੇ, ਸੰਤ ਜੀ ਆ ਗਏ, ਸੰਤ ਜੀ ਆ ਗਏ। ਕਿਉਂ? ਕਿਉਂਕਿ ਲੋਕਾਂ ਦਾ ਵਿਸ਼ਵਾਸ ਹੀ ਤੁਹਾਡੇ ਬਾਹਰ ਦੇ ਉੱਤੇ ਹੈ। ਤੁਹਾਡੇ ਅੰਦਰ ਨੂੰ ਵੇਖ ਕੇ ਲੋਕ ਤੁਹਾਨੂੰ ਬ੍ਰਹਮ ਗਿਆਨੀ ਥੋੜ੍ਹਾ ਕਹਿ ਰਹੇ ਨੇ। ਨਾ ਲੋਕਾਂ ਦੀ ਨਜ਼ਰ ਅੰਦਰ ਤੱਕ ਜਾਂਦੀ ਹੈ, ਨਾ ਲੋਕਾਂ ਦੇ ਕੋਲ gurbani ਵਾਲਾ ਚਸ਼ਮਾ ਹੈ, gurbani ਵਾਲੀ ਐਨਕ ਹੈ। ਉਹ ਸਿਰਫ ਤੁਹਾਡੇ ਵਿਖਾਵੇ ਨੂੰ ਵੇਂਹਦੇ ਨੇ, ਵਿਖਾਵੇ ਨੂੰ ਵੇਖ ਕੇ ਪ੍ਰਭਾਵਿਤ ਹੁੰਦੇ ਨੇ, ਤੁਹਾਡੀਆਂ ਚੀਕਣੀਆਂ ਚੋਪੜੀਆਂ ਸੁਣਦੇ ਨੇ ਤੇ ਤੁਹਾਡੀ ਪੂਜਾ ਕਰਨੀ ਸ਼ੁਰੂ ਕਰ ਦਿੰਦੇ ਨੇ। ਅੰਦਰ ਤੱਕ ਤੇ ਗੱਲ ਜਾਂਦੀ ਨਹੀਂ। ਆਮ ਪਖੰਡੀ ਲੋਕਾਂ ਨੇ ਵੀ ਜਿਹੜਾ ਜ਼ੋਰ ਹੈ ਨਾ, ਉਹ ਪਹਿਰਾਵੇ ਦੇ ਉੱਤੇ ਦਿੱਤਾ ਹੈ। ਔਰ ਦੇਣ ਵੀ ਕਿਉਂ ਨਾ, ਕਿਉਂਕਿ ਲੋਕੀ ਵਿਸ਼ਵਾਸ ਹੀ ਪਹਿਰਾਵੇ ਦੇ ਉੱਤੇ ਕਰ ਰਹੇ ਨੇ। ਦੂਜੀ ਗੱਲ, ਕਿਰਦਾਰ ਦੇ ਸੰਬੰਧ ਵਿੱਚ ਲੋਕ ਤੁਹਾਡੇ ਤੇ ਪ੍ਰਸ਼ਨ ਕਰਦੇ ਵੀ ਨਹੀਂ ਹੈ, ਕਿਉਂਕਿ ਕਿਰਦਾਰ ਦੇ ਗਾਹਕ ਹੀ ਬੜੇ ਘੱਟ ਨੇ। ਕਿਰਦਾਰ ਤੱਕ ਲੋਕਾਂ ਦੀ ਸਮਝ ਦੀ ਉਡਾਰੀ ਜਾਂਦੀ ਬੜੀ ਘੱਟ ਹੈ। ਸਿਰਫ ਇੱਥੋਂ ਤੱਕ ਕਿ ਵੇਖੋ ਜੀ, ਇਹਨੇ ਪੱਗ ਕਿਵੇਂ ਦੀ ਬੰਨ੍ਹੀ ਹੈ, ਪੱਗ ਦਾ ਰੰਗ ਕਿਹੜਾ ਹੈ, ਇਹਨੇ ਚੋਲਾ ਕਿੱਦਾਂ ਦਾ ਪਾਇਆ ਹੈ, ਚੋਲੇ ਦੀ ਲੰਬਾਈ ਕਿੰਨੀ ਹੈ, ਬਾਹਰ ਕਿਰਪਾਨ ਹੈ ਕਿ ਨਹੀਂ ਕਿਰਪਾਨ। ਸਿਰਫ ਗੱਲ ਹੀ ਇੱਥੋਂ ਤੱਕ ਸਿਮਟ ਕੇ ਰਹਿ ਗਈ। ਜਦੋਂ ਕੋਈ ਤੁਹਾਡੇ ਤੋਂ ਕਿਰਦਾਰ ਦੀ ਗੱਲ ਪੁੱਛਦਾ ਹੀ ਨਹੀਂ, ਤੇ ਫਿਰ ਕਿਰਦਾਰ ਘੜਨ ਵਾਲੇ ਪਾਸੇ ਤੁਸੀਂ ਜਾਓ ਵੀ ਕਿਉਂ? ਬਲਕਿ ਕਿਰਦਾਰ ਦੀਆਂ ਤੇ ਨਿਤਾ ਪ੍ਰਤੀ ਧੱਜੀਆਂ ਉੱਡਦੀਆਂ ਨੇ, ਉੱਡਦੀਆਂ ਰਹਿੰਦੀਆਂ ਨੇ, ਔਰ ਮੈਨੂੰ ਲੱਗਦਾ ਹੈ ਵੀ ਪਖੰਡੀਆਂ ਦੀਆਂ ਉੱਡਦੀਆਂ ਰਹਿਣਗੀਆਂ। ਤੇ ਕਿਰਦਾਰ ਦੇ ਬਾਰੇ ਨਾ ਉਹ ਪਰਵਾਹ ਕਰਦੇ ਨੇ, ਨਾ ਲੋਕ ਪਰਵਾਹ ਕਰਦੇ ਨੇ, ਸਿਰਫ ਬਾਹਰਲੀ ਪਹਿਰਾਵੇ ਦੇ ਉੱਤੇ ਪਰਵਾਹ ਕਰਦੇ ਨੇ, ਵਿਖਾਵੇ ਦੀ ਪਰਵਾਹ ਕਰਦੇ ਨੇ। ਇੱਥੇ ਮੈਨੂੰ ਇੱਕ ਬਚਨ ਗੁਰੂ ਬਾਣੀ ਦਾ ਚੇਤੇ ਆਉਂਦਾ ਹੈ। ਪਾਤਸ਼ਾਹ ਨੇ ਇੱਕ ਉਦਾਹਰਨ ਦਿੱਤੀ ਇੱਕ ਜ਼ਿਮੀਂਦਾਰ ਦੀ। ਕਹਿਣ ਲੱਗੇ, ਇੱਕ ਜ਼ਿਮੀਂਦਾਰ ਹੈ, ਉਹਦੇ ਨਾ ਖੇਤ ਨੇ ਬਹੁਤ ਸਾਰੇ। ਖੇਤਾਂ ਦੇ ਅੰਦਰ ਉਹਨੇ ਕੋਈ ਬੀਜ ਬੀਜ ਦਿੱਤਾ, ਤਰ੍ਹਾਂ ਤਰ੍ਹਾਂ ਦੇ ਬੀਜ ਨੇ, ਕੋਈ ਦਾਲਾਂ ਬੀਜਦਾ ਹੈ, ਕਣਕ ਬੀਜਦਾ ਹੈ, ਹੋਰ ਹੋਰ ਕੁਛ ਬੀਜਦਾ ਹੈ। ਉਹਨੇ ਬੀਜਿਆ ਤੇ ਉਹਨੇ ਵੇਖਿਆ ਵੀ ਚਿੜੀਆਂ ਆਉਂਦੀਆਂ ਨੇ, ਬੀਜ ਚੁੱਕਦੀਆਂ ਨੇ, ਚਲੀਆਂ ਜਾਂਦੀਆਂ ਨੇ। ਕਬੂਤਰ ਆਉਂਦੇ ਨੇ, ਕਾਂ ਆਉਂਦੇ ਨੇ, ਤੋਤੇ ਆਉਂਦੇ ਨੇ, ਬੀਜ ਚੁੱਕ ਕੇ ਚਲੇ ਜਾਂਦੇ ਨੇ, ਉੱਗੇਗਾ ਕੀ?
ਜ਼ਿਮੀਂਦਾਰ ਇਕੱਲਾ, ਖੇਤ ਨੇ ਬਹੁਤੇ। ਉਹਨੇ ਫਿਰ ਇੱਕ ਸੋਚ ਤੋਂ, ਤਜਵੀਜ਼ ਤੋਂ ਨਾ ਕੰਮ ਲਿਆ। ਉਹਨੇ ਕੱਖਾਂ ਕਾਨਾਂ ਦਾ ਪੁਤਲਾ ਬਣਾਇਆ, ਉਹਨੂੰ ਕੱਪੜੇ ਵੀ ਪਵਾ ਦਿੱਤੇ ਬੰਦਿਆਂ ਵਾਲੇ, ਫਟੇ ਪੁਰਾਣੇ ਕੱਪੜੇ, ਪਜਾਮਾ ਪਾ ਤਾ, ਕਮੀਜ਼ ਪਾਈ, ਉਹਦੇ ਸਿਰ ਦੇ ਉੱਤੇ ਕੋਈ ਨਾ ਕੋਈ ਪਟਕਾ ਬੰਨ੍ਹ ਦਿੱਤਾ। ਉਹਨੂੰ ਹੁਣ ਦੋ ਸੋਟੀਆਂ ਦੇ ਸਹਾਰੇ ਦੇ ਉੱਤੇ ਨਾ ਜ਼ਮੀਨ ਦੇ ਅੰਦਰ ਜਾ ਕੇ ਗੱਡ ਦਿੱਤਾ, ਤਾਂ ਕਿ ਚਿੜੀਆਂ ਕਾਵਾਂ ਨੂੰ ਭੁਲੇਖਾ ਪੈਂਦਾ ਰਹੇ ਵੀ ਖੇਤ ਦਾ ਓਨਰ, ਖੇਤ ਦਾ ਮਾਲਕ ਖੇਤ ਦੇ ਅੰਦਰ ਹੀ ਹੈ। ਤੇ ਆਪ ਹਾਕਾਂ ਮਾਰਦਾ ਹੈ, ਦੂਰ ਦੂਰ ਹਾਕਾਂ ਮਾਰਦਾ ਹੈ, ਚਿੜੀਆਂ ਕਾਵਾਂ ਨੂੰ ਭੁਲੇਖਾ ਪੈਂਦਾ ਹੈ ਵੀ ਖੇਤ ਦਾ ਓਨਰ ਖੇਤ ਦੇ ਅੰਦਰ ਘੁੰਮਦਾ ਹੈ, ਆਪਾਂ ਗਏ ਤੇ ਮਾਰੇਗਾ। ਹੋਇਆ ਕੀ, ਉਹ ਤੇਜ਼ ਹਵਾ ਦਾ ਝੋਂਕਾ ਆਇਆ, ਉਹਨੇ ਉਹ ਪੁਤਲਾ ਡੇਗ ਦਿੱਤਾ। ਕਾਂ ਸੀ, ਕਾਂ ਆਇਆ, ਕਾਂ ਨੇ ਉੱਥੇ ਹੀ ਬਹਿ ਕੇ ਮੈਲੇ ਵਾਲੀ ਚੁੰਝ ਸਾਫ਼ ਕੀਤੀ, ਬੀਜ ਚੁੱਕਿਆ, ਖਾਣਾ ਸ਼ੁਰੂ ਕਰ ਦਿੱਤਾ। ਗੁਰੂ ਪਾਤਸ਼ਾਹ ਦੀ ਬਾਣੀ ਦੇ ਵਿੱਚ ਐਗਜ਼ਾਮਪਲ ਆਈ, ਕਹਿਣ ਲੱਗੇ ਅਨਿਕ ਬਸਤਰ ਸੁੰਦਰ ਪਹਿਰਾਇਆ। ਪਹਿਰਾਵੇ ਵਾਲਿਓ ਸੁਣ ਲਿਓ, gurbani ਦੇ ਬਚਨ ਨੇ। ਅਨਿਕ ਬਸਤਰ ਸੁੰਦਰ ਪਹਿਰਾਇਆ, ਜਿਉ ਡਰਨਾ ਖੇਤ ਮਾਹੇ ਡਰਾਇਆ। ਜਿਵੇਂ ਡਰਾਉਣਾ ਪੁਤਲਾ ਬਣਾ ਕੇ ਖੇਤ ਦੇ ਅੰਦਰ ਖੜਾ ਕੀਤਾ ਸੀ, ਜਿਹਦੇ ਵਿੱਚ ਜਾਨ ਨਹੀਂ ਸੀ, ਹਵਾ ਆਈ ਤੋਂ ਜਿਹੜਾ ਡਿੱਗ ਪਿਆ, ਕਹਿਣ ਲੱਗੇ ਤੁਸੀਂ ਵੀ ਇਸ ਤਰ੍ਹਾਂ ਵਸਤਰ ਹੀ ਪਾਏ ਨੇ, ਪੱਲੇ ਤੁਹਾਡੇ ਵੀ ਕੁਛ ਨਹੀਂ। ਹਵਾ ਆਉਂਦੀ ਏ, ਕਦੇ ਕਾਮ ਦੀ ਆਉਂਦੀ ਡਿੱਗ ਜਾਂਦੇ ਹੋ, ਲੋਭ ਦੀ ਆਉਂਦੀ ਡਿੱਗ ਜਾਂਦੇ ਹੋ, ਨਿਤਾ ਪ੍ਰਤੀ ਹਵਾ ਦੇ ਅੱਗੇ ਡਿੱਗੇ ਹੋਏ ਤੁਸੀਂ ਦਿਸਦੇ ਹੋ। ਕਿਰਦਾਰ ਬਣਾਓ, ਲਿਬਾਸ ਦੇ ਉੱਤੇ ਬਹੁਤਾ ਜ਼ੋਰ ਨਾ ਦਿਓ। ਮੈਂ ਇੱਕ ਉਦਾਹਰਨ ਇੱਕ ਵਾਰ ਨਹੀਂ ਬੜੀ ਵਾਰ ਕੋਟ ਕਰ ਚੁੱਕਾ ਵੀ ਜੇ ਕਿਸੇ ਦੁਕਾਨ ਦੇ ਉੱਤੇ ਜਾਓ ਤੇ ਦੁਕਾਨ ਦੇ ਮੱਥੇ ਦੇ ਉੱਤੇ ਇੱਕ ਬੋਰਡ ਲੱਗਾ ਹੋਵੇ ਵੀ ਇੱਥੋਂ ਸੋਨਾ ਮਿਲਦਾ ਹੈ, ਉੱਥੋਂ ਸੋਨਾ ਖਰੀਦਣ ਦੀ ਚਾਹਤ ਲੈ ਕੇ ਤੁਸੀਂ ਅੰਦਰ ਚਲੇ ਜਾਓ। ਅੰਦਰ ਜਦੋਂ ਜਾਓ ਤੇ ਵੇਖੋ ਵੀ ਸਕ੍ਰੈਪ ਯਾਰਡ ਬਣੀ ਪਈ। ਹੁਣ ਤੁਸੀਂ ਕਹੋਗੇ ਵੀ ਜਾਂ ਤੇ ਬਾਹਰ ਦਾ ਬੋਰਡ ਬਦਲ ਤੇ ਜਾਂ ਅੰਦਰ ਦਾ ਸਮਾਨ ਬਦਲ। ਇਹ ਗੱਲ ਮੈਂ ਕਈ ਵਾਰੀ ਕਹਿ ਚੁੱਕਾ। ਜਾਂ ਆਪਣੇ ਅੰਦਰ ਦੇ ਵਿਚਾਰ ਬਦਲੋ ਜਾਂ ਫਿਰ ਆਪਣੇ ਬਾਹਰ ਦਾ ਪਹਿਰਾਵਾ ਬਦਲੋ। ਜੇ ਪਹਿਰਾਵਾ ਇਸ ਤਰ੍ਹਾਂ ਦਾ ਹੈ ਵੀ ਲੋਕ ਵਿਸ਼ਵਾਸ ਕਰਦੇ ਨੇ ਤੁਸੀਂ ਸਿੱਖ ਹੋ ਤੇ sikhi ਵਾਲੇ ਗੁਣ ਧਾਰਨ ਕਰੋ। ਲੋਕ ਵਿਸ਼ਵਾਸ ਕਰਦੇ ਨੇ ਤੁਸੀਂ ਸਾਧ ਹੋ ਤੇ ਸਾਧਾਂ ਵਾਲੇ ਗੁਣ ਧਾਰਨ ਕਰੋ। ਮਨ ਸਾਚਾ ਮੁਖ ਸਾਚਾ ਸੋਏ, ਇਹ ਗੁਣ ਧਾਰਨ ਕਰੋ। ਤੇ ਜੇ ਗੁਣ ਧਾਰਨ ਨਹੀਂ ਕਰਨੇ ਫਿਰ ਲਿਬਾਸ ਸੁੱਟੋ ਲਾਹ ਕੇ, ਪਰ ਸੁੱਟੋਗੇ ਨਹੀਂ। ਪਤਾ ਕਿਉਂ? ਲਿਬਾਸ ਤੇ ਤੁਹਾਡੀ ਇੱਕ ਕੰਪਨੀ ਹੈ, ਲਿਬਾਸ ਤੇ ਤੁਹਾਡੀ ਫੈਕਟਰੀ ਹੈ, ਲਿਬਾਸ ਤੇ ਧੋਖਾ ਹੈ, ਲਿਬਾਸ ਤੇ ਲੋਕਾਂ ਨੂੰ ਫਸਾਉਣ ਵਾਸਤੇ ਜਾਲ ਹੈ, ਹੱਥ ਵਿੱਚ ਫੜੀ ਹੋਈ ਮਾਲਾ ਲੋਕਾਂ ਨੂੰ ਭਰਮਾਉਣ ਵਾਸਤੇ ਚੋਗਾ ਹੈ। ਖੈਰ, ਖੇਤ ਵਿੱਚ ਜਿਹੜਾ ਬੀਜ ਬੀਜਿਆ ਜਾਂਦਾ ਹੈ ਨਾ, ਉਗਦਾ ਉਹੀ ਹੈ, ਤੇ ਜੋ ਉਗ ਰਿਹਾ ਤੁਹਾਡੇ ਡੇਰਿਆਂ ਵਿੱਚੋਂ ਉਹ ਸਮਝ ਆ ਹੀ ਰਿਹਾ। sikhi ਨਹੀਂ ਉਗ ਰਹੀ, ਪਖੰਡ ਉਗ ਰਿਹਾ, ਕਿਉਂਕਿ ਬੀਜਿਆ ਹੀ ਪਖੰਡ ਹੈ। ਅੱਜ ਸਾਰਾ ਜ਼ੋਰ ਪਹਿਰਾਵੇ ਤੇ ਵੇ, ਕੋਈ ਆਉਂਦਾ ਹੈ ਹੋਰ ਤਰ੍ਹਾਂ ਦੀ ਉੱਚੀ ਜਿਹੀ ਪੱਗ, ਅੱਜ ਕੱਲ੍ਹ ਇੱਕ ਚੱਲ ਰਿਹਾ ਉੱਚੀ ਜਿਹੀ ਪੱਗ ਲੈ ਕੇ, ਕੋਈ ਕਿੱਦਾਂ ਦੀ ਬੰਨ੍ਹਦਾ ਹੈ, ਕੋਈ ਕਿੱਦਾਂ ਦੀ ਬੰਨ੍ਹਦਾ ਹੈ, ਬੰਨੋ, ਪਰ ਆਪਣੇ ਅੰਦਰ sikhi ਦਾ ਬੀ ਨਾਸ ਨਾ ਹੋਣ ਦਿਓ। ਬਾਣੀ ਦੇ ਅੰਦਰ ਪਹਿਰਾਵੇ ਦੀ ਗੱਲ ਕਿਤੇ ਵੀ ਨਹੀਂ ਹੈ। ਦੱਸੋ ਮੈਨੂੰ ਬਾਣੀ ਦੇ ਅੰਦਰ ਨੀਲੇ ਦੀ, ਪੀਲੇ ਦੀ, ਕਾਲੇ ਦੀ, ਚਿੱਟੇ ਦੀ, ਦੂਜੇ ਦੀ, ਤੀਜੇ ਦੀ ਗੱਲ ਕੀਤੀ ਹੋਵੇ। ਉਹ ਯਾਰੋ, ਨੰਗੇਜ ਢੱਕਣ ਵਾਸਤੇ ਤਨ ਦੇ ਉੱਤੇ ਕੱਪੜਾ ਚਾਹੀਦਾ ਸੀ। ਤੁਸੀਂ ਜਿੱਦਾਂ ਦੇ ਲਿਬਾਸ ਆਪ ਪਾਉਣੇ ਸਨ, ਉੱਦਾਂ ਦੇ ਗੁਰੂ ਸਾਹਿਬ ਦੀਆਂ ਫੋਟੋਆਂ ਬਣਾਤੀਆਂ ਵੀ ਗੁਰੂ ਜੀ ਵੀ ਇੱਦਾਂ ਪਾਉਂਦੇ ਸੀ। ਗੁਰੂ ਦਾ ਲਿਬਾਸ ਇੱਦਾਂ ਦਾ ਥੋੜ੍ਹਾ ਸੀ। ਗੁਰੂ ਸਾਹਿਬ ਕਿਰਤ ਕਰਦੇ ਰਹੇ, ਪੈਰੀਂ ਚੱਲ ਕੇ ਦੂਰ ਦੁਰੇਡੇ ਜਾਂਦੇ ਰਹੇ, ਹੱਥ ਉਹਨਾਂ ਦੇ ਹਾਰਡ ਹੋਣਗੇ, ਸਖਤ ਹੋਣਗੇ, ਪੈਰਾਂ ਵਿੱਚ ਬਿਆਈਆਂ ਪਾਟੀਆਂ ਹੋਣਗੀਆਂ, ਉਹ ਇੱਦਾਂ ਦੇ ਰੇਸ਼ਮੀ ਲਿਬਾਸ ਵਿੱਚ ਕਿਧਰੇ ਰਹਿੰਦੇ ਸਨ? ਤੁਸੀਂ ਰੇਸ਼ਮੀ ਲਿਬਾਸ ਪਾਤਾ, ਜਦ ਕਿ ਉਦੋਂ ਰੇਸ਼ਮ ਸੀ ਵੀ ਨਹੀਂ। ਖੈਰ, ਕਿਉਂਕਿ ਇਹ ਸਭ ਕੁਝ ਆਪ ਕਰਨਾ ਸੀ ਨਾ, ਤੇ ਜੋ ਆਪ ਕਰਨਾ ਸੀ ਉਹ ਗੁਰੂ ਦੇ ਉੱਤੇ ਗੱਲ ਲਿਆ ਕੇ ਥੋਪ ਦਿੱਤੀ। ਦੋ ਮੋਰ ਦੇ ਖੰਭ ਰੱਖ ਦਿੱਤੇ, ਦੋ ਕੇਲੇ ਰੱਖਤੇ, ਦੋ ਸੇਬ ਰੱਖ ਦਿੱਤੇ, ਜਦ ਕਿ ਗੁਰੂ ਸਾਹਿਬ ਇੱਦਾਂ ਦੇ ਨਹੀਂ ਸੀ। ਜੇ ਉਹਨਾਂ ਨੂੰ ਵੇਖਣਾ ਕਿੱਦਾਂ ਦੇ ਸੀ ਤੇ ਬਾਣੀ ਪੜ੍ਹ ਕੇ ਵੇਖ ਲਓ ਉਹਨਾਂ ਦਾ ਕਿਰਦਾਰ ਕਿੱਦਾਂ ਦੇ ਸੀ। ਤੁਸੀਂ ਅਕਸਰ ਕਹਿ ਦਿੰਦੇ ਹੋ ਫਲਾਣੇ ਦੀ ਦਾੜ੍ਹੀ ਚਿੱਟੀ ਹੋ ਗਈ, ਇਹ ਗੱਲਾਂ ਅਜੇ ਵੀ ਬਚਕਾਨਾ ਕਰਦਾ। ਪਰ ਮੈਂ ਤੁਹਾਨੂੰ ਕਹਿੰਦਾ ਤੁਹਾਡੀ ਦਾੜ੍ਹੀ ਵੀ ਚਿੱਟੀ ਏ, ਤੁਹਾਡਾ ਲਿਬਾਸ ਵੀ ਚਿੱਟਾ ਹੈ, ਮਨ ਚਿੱਟਾ ਕਦੋਂ ਕਰੋਗੇ? ਬਚਕਾਨਾ ਹਰਕਤਾਂ ਕਦੋਂ ਛੱਡੋਗੇ? ਕਿਰਦਾਰ ਚੰਗਾ ਕਦੋਂ ਬਣਾਓਗੇ? ਉਹਨੂੰ ਚੰਗਾ ਬਣਾਓ ਤਾਂ ਕਿ ਕਿਰਦਾਰ ਦੇ ਨਾਲ ਤੁਹਾਡੇ ਕਕਾਰਾਂ ਦੀ, ਤੁਹਾਡੇ ਪਹਿਰਾਵੇ ਦੀ ਵੀ ਇੱਜ਼ਤ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।